ਜਿੰਨੇ ਵੀ ਕਬੂਤਰਬਾਜ਼ ਭਰਾ ਆਪਣੇ ਵੀਡੀਓ ਦੇਖ ਰਹੇ ਨੇ, ਤੁਹਾਡੇ ਸਾਰਿਆਂ ਲਈ ਅੱਜ ਆਪਾਂ ਇੱਕ ਵਰਸਲ ਲਾਗਾ ਦਾ ਪ੍ਰੋਜੈਕਟ ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਜਿਹੜਾ ਸਕਰੀਨ ਦੇ ਉੱਤੇ ਪ੍ਰੋਜੈਕਟ ਚੱਲ ਰਿਹਾ, ਸੁਪਰਾ ਪਿਲਸ ਗੋਲੀ ਵਰਸਲ ਲਾਗਾ ਕੰਪਨੀ ਦੀ। ਚਿੱਟੇ ਰੰਗ ਦਾ ਜਿਹੜਾ ਸਟਿੱਕਰ ਸਕਰੀਨ ਦੇ ਉੱਤੇ ਲੱਗਿਆ ਹੋਇਆ, ਇਹ ਇਟਾਲੀਅਨ ਭਾਸ਼ਾ ਦੇ ਵਿੱਚ ਸਟਿੱਕਰ ਲੱਗਿਆ ਹੋਇਆ। ਜੇ ਪੰਜਾਬੀ ਦੇ ਵਿੱਚ ਆਪਾਂ ਟਰਾਂਸਲੇਸ਼ਨ ਕਰਕੇ ਦੇਖਣਾ ਹੋਵੇ ਤਾਂ ਇਹਦਾ ਮਤਲਬ ਹੈ ਰੇਸਰ ਕਬੂਤਰਾਂ ਲਈ ਸਪੀਡ ਦੀਆਂ ਗੋਲੀਆਂ, ਰੇਸਰ ਕਬੂਤਰਾਂ ਲਈ ਸਪੀਡ ਦੀਆਂ ਗੋਲੀਆਂ। ਜਿਹੜਾ ਚਿੱਟੇ ਰੰਗ ਦਾ ਸਟਿੱਕਰ ਲੱਗਿਆ ਹੋਇਆ ਉੱਤੇ ਸਕਰੀਨ ਦੇ, ਇਹ ਇਟਾਲੀਅਨ ਲੈਂਗੁਏਜ ਦੇ ਵਿੱਚ ਸਟਿੱਕਰ ਲੱਗਿਆ ਹੋਇਆ, ਜਿਹੜੇ ਭਰਾਵਾਂ ਨੂੰ ਇਟਾਲੀਅਨ ਨਹੀਂ ਸਮਝ ਆਉਂਦੀ। ਸੁਪਰਾ ਪਿਲਸ ਜਿਹੜੀ ਗੋਲੀ ਆ, ਬਾਹਰਲੀਆਂ ਕੰਟਰੀਆਂ ਦੇ ਵਿੱਚ ਕਬੂਤਰਬਾਜ਼ੀ ਦੇ ਵਿੱਚ ਇਹਦਾ ਸੌ ਦੇ ਵਿੱਚੋਂ ਸੌ ਪਰਸੈਂਟ ਹੈ ਜਿਹੜਾ ਰਿਜਲਟ ਵੀਰੇ ਦੇਖਣ ਨੂੰ ਮਿਲਿਆ। ਜਿਹੜੇ ਗੋਰੇ ਕਬੂਤਰਬਾਜ਼ੀ ਕਰਦੇ ਨੇ ਬਾਹਰ, ਜਾਂ ਆਪਣੇ ਜਿਹੜੇ ਇੰਡੀਅਨ ਕਬੂਤਰਬਾਜ਼ ਭਰਾ ਵੀ ਕਬੂਤਰਬਾਜ਼ੀ ਕਰਦੇ ਨੇ ਬਾਹਰਲੀਆਂ ਕੰਟਰੀਆਂ ਦੇ ਵਿੱਚ, ਬਹੁਤ ਮੇਰੇ ਯਾਰ ਦੋਸਤ ਇਦਾਂ ਦੇ ਨੇ ਜਿਨ੍ਹਾਂ ਨੇ ਇਹ ਗੋਲੀ ਵਰਤ ਕੇ ਦੇਖੀ ਆ। ਬਹੁਤ ਹੀ ਵਧੀਆ ਕਬੂਤਰ ਨੇ ਪਰਫਾਰਮੈਂਸ ਕਰੀ ਆ ਜਿਹੜੀ ਆ ਸੁਪਰਾ ਪਿਲਸ ਗੋਲੀ ਆ, ਜਿਹੜੇ ਕਬੂਤਰ ਨੂੰ ਇਹ ਲੱਗ ਗਈ। ਜਿੰਨੇ ਵੀ ਤੁਸੀਂ ਇੰਡੀਆ ਵਾਲੇ ਨਵੇਂ ਕਬੂਤਰਬਾਜ਼ ਭਰਾ ਵੀਡੀਓ ਦੇਖ ਰਹੇ ਹੋ ਜਾਂ ਪੁਰਾਣੇ ਕਬੂਤਰਬਾਜ਼ ਵੀ ਆਪਣੀ ਵੀਡੀਓ ਦੇਖ ਰਹੇ ਨੇ, ਇਹ ਜਿਹੜੀ ਸੁਪਰਾ ਪੈਲਸ ਗੋਲੀ ਆ, ਇਹਦਾ ਬਹੁਤ ਹੀ ਘੱਟ ਵੀਰੇ ਜ਼ਿਕਰ ਕੀਤਾ ਲੋਕਾਂ ਨੇ। ਆਮ ਆਪਾਂ ਆਈਡਲ ਪੈਲਸ ਗੋਲੀ ਆ ਜਿਹੜੀ ਵਰਸਲ ਲਾਗਾ ਦੀ, ਬੂਸਟ ਐਕਸ ਪੰਜ ਕੈਪਸੂਲ ਨੇ ਵਰਸਲ ਲਾਗਾ ਦੇ, ਆਮ ਆਪਾਂ ਇਹਨਾਂ ਦਾ ਨਾਂ ਹੀ ਜ਼ਿਆਦਾ ਸੁਣਿਆ ਜਾਂ ਇਹਨਾਂ ਦੀ ਫੋਟੋ ਹੀ ਜ਼ਿਆਦਾ ਆਪਾਂ YouTube ਦੇ ਉੱਤੇ ਜਾਂ ਕਈ ਕਬੂਤਰਬਾਜ਼ ਭਰਾਵਾਂ ਨੇ ਵੀ ਦਿਖਾਏ ਨੇ ਇਹ ਪ੍ਰੋਜੈਕਟ। ਪਰ ਜਿਹੜੀ ਸੁਪਰਾ ਪੈਲਸ ਗੋਲੀ ਹੈ ਜੀ ਵਰਸਲ ਲਾਗਾ ਦੀ, ਇਹ ਬਹੁਤ ਹੀ ਘੱਟ ਬੰਦਿਆਂ ਨੇ ਦਿਖਾਈ ਆ। ਤਾਂ ਮੇਰਾ ਵੀਰ, ਜਿੰਨੇ ਵੀ ਤੁਸੀਂ ਨਵੇਂ ਕਬੂਤਰਬਾਜ਼ ਵੀਰ ਨਾਲ ਜੁੜੇ ਹੋਏ ਹੋ, ਸੁਪਰਾ ਪਿਲਸ ਗੋਲੀ ਇੱਕ ਵਾਰ ਵਰਤ ਕੇ ਬਾਈ ਦੇਖੋ, ਕਬੂਤਰ ਬਹੁਤ ਹੀ ਵਧੀਆ ਪਰਫਾਰਮੈਂਸ ਕਰੂ। ਐਡਲ ਪੈਲਸ ਦਾ ਹੋਰ ਕੰਮ ਹੈ, ਬੂਸਟ ਐਕਸ ਪੰਜ ਜਿਹੜੇ ਕੈਪਸੂਲ ਨੇ ਉਹਨਾਂ ਨੇ ਹੋਰ ਕੰਮ ਕਰਨਾ। ਇਹ ਜਿਹੜੀ ਸੁਪਰਾ ਪਿਲਸ ਗੋਲੀ ਹੈ, ਇਹ ਤਾਂ ਸਿਰਫ ਤੇ ਸਿਰਫ ਕਬੂਤਰ ਦੀ ਸਪੀਡ ਵਧਾਉਣ ਵਾਸਤੇ ਹੀ ਬਣੀ ਹੋਈ ਹੈ। ਜਦੋਂ ਆਪਾਂ ਨੇ ਇਹ ਦੋ ਗੋਲੀਆਂ ਕਬੂਤਰ ਨੂੰ ਲਾਤੀਆਂ ਬਾਜੀ ਛੱਡਣ ਤੋਂ ਪਹਿਲਾਂ, ਤਾਂ ਜਾਨਵਰ ਤੁਹਾਨੂੰ ਆਪਦੀ ਪਰਫਾਰਮੈਂਸ ਆ ਜਿਹੜੀ ਉਹ ਦੱਸੂਗਾ ਕਬੂਤਰ ਵੀ ਕਿੱਦਾਂ ਦੀ ਪਰਫਾਰਮੈਂਸ ਕਰ ਰਿਹਾ। ਜਦੋਂ ਆਪਾਂ ਨੇ ਆ ਸੁਪਰਾ ਪਿਲਸ ਗੋਲੀ ਕਬੂਤਰ ਨੂੰ ਲਾਤੀ, ਦੋ ਗੋਲੀਆਂ ਬਾਜੀ ਛੱਡਣ ਤੋਂ ਪਹਿਲਾਂ, ਬੰਦੀ ਵਾਲੇ ਦਿਨ ਆਪਾਂ ਗੋਲੀ ਵਰਤਣੀ ਆ। ਇੱਕ ਘੇਰਿਆਂ ਤੋਂ ਆਏ ਨੂੰ ਦੇ ਦਿਓ, ਇੱਕ ਜਿੱਦਣ ਬੰਦੀ ਆ ਉਦਣ ਗੋਲੀ ਦੇ ਦਿਓ। ਸੁਪਰਾ ਪਿਲਸ ਗੋਲੀ ਵਰਸਲ ਲਾਗਾ ਕੰਪਨੀ ਦੀ, ਬਹੁਤ ਹੀ ਤਕੜਾ ਰਿਜ਼ਲਟ ਹੈ ਇਹਦਾ। ਕਬੂਤਰ ਦੀ ਸਪੀਡ, ਗੋਰੇ ਕਹਿ ਦਿੰਦੇ ਨੇ ਬਾਹਰਲੀਆਂ ਕੰਟਰੀਆਂ 'ਚ ਸਪੀਡ ਦੀਆਂ ਗੋਲੀਆਂ, ਆਪਣੇ ਇੰਡੀਆ ਆਪਾਂ ਦੂਜੀਆਂ ਬਾਜ਼ੀਆਂ ਲਾਉਂਦੇ ਆ ਘੰਟਿਆਂ ਵਾਲੀਆਂ, ਪਰ ਕਬੂਤਰ ਬਹੁਤ ਹੀ ਵਧੀਆ ਪਰਫਾਰਮੈਂਸ ਕਰਦਾ ਇਹਦੇ ਨਾਲ, ਗੋਲੀ ਨਾਲ। ਕਬੂਤਰ ਦੀ ਉਡਾਨ ਦੇ ਵਿੱਚ ਫਰਕ ਪਾਉਂਦੀ ਹੀ ਪਾਉਂਦੀ ਹੈ। ਜੇ ਤੁਹਾਡਾ ਜਾਨਵਰ ਅੰਦਰੂਨੀ ਤੌਰ ਦੇ ਉੱਤੇ ਤੰਦਰੁਸਤ ਹੈ, ਉਹ ਤੁਸੀਂ ਸਹੀ ਪ੍ਰੋਪਰ ਤਰੀਕੇ ਨਾਲ ਸਾਂਭਿਆ ਹੋਇਆ ਜਾਂ ਜਾਨਵਰ ਅੰਦਰੋਂ ਪੂਰਾ ਫਿੱਟ ਹੈ, ਆਹ ਗੋਲੀ ਲੱਗੀ ਹੋਵੇ ਕਬੂਤਰ ਨੂੰ ਤਾਂ ਜਾਨਵਰ ਬਾਈ ਨਹਿਲੇ ਦੇ ਉੱਤੇ ਦਹਿਲਾ ਲੱਗਣ ਵਾਲੀ ਗੱਲ ਹੋ ਜਾਂਦੀ ਹੈ, ਸੋਨੇ ਤੇ ਸੁਹਾਗੇ ਵਾਲੀ ਗੱਲ। ਕੱਲੀ ਗੋਲੀ ਵੀ ਕੁਛ ਨਹੀਂ ਕਰਦੀ। ਜੇ ਆਪਾਂ ਕਹੀਏ ਵੀ ਸੁਪਰਾ ਪਿਲਸ ਗੋਲੀ ਲਾ ਦਿਓ ਤਾਂ ਬਾਜੀ ਜਿੱਤ ਲਿਆਵਾਂਗੇ, ਕਬੂਤਰ ਦੀ ਤੰਦਰੁਸਤੀ ਵੀ ਮਾਇਨੇ ਕਹਾਉਂਦੀ ਆ ਵਿੱਚ। ਬਾਕੀ ਜਾਨਵਰ ਤੁਸੀਂ ਕਿੱਦਾਂ ਸਾਂਭਿਆ ਹੋਇਆ, ਜਾਨਵਰ ਤੁਹਾਡਾ ਅੰਦਰੂਨੀ ਤੌਰ ਤੇ ਫਿੱਟ ਚਾਹੀਦਾ, ਉੱਪਰ ਦੀ ਆ ਬਾਹਰਲਾ ਪ੍ਰੋਜੈਕਟ ਲੱਗਿਆ ਹੋਣਾ ਚਾਹੀਦਾ, ਫਿਰ ਨਹਿਲੇ ਦੇ ਉੱਤੇ ਦਹਿਲਾ ਲਾਉਣ ਵਾਲੀ ਗੱਲ ਹੋ ਜਾਂਦੀ ਆ, ਸੋਨੇ ਤੇ ਸੁਹਾਗੇ ਵਾਲੀ ਗੱਲ ਵੀਰੇ ਹੋ ਜਾਂਦੀ ਆ, ਜਿੱਦਾਂ ਸਿਆਣੇ ਕਹਿੰਦੇ ਹੁੰਦੇ ਸੀ। ਪਰ ਦੋਨਾਂ ਚੀਜ਼ਾਂ ਦਾ ਸੁਮੇਲ ਜ਼ਰੂਰੀ ਹੈ, ਬਾਹਰਲੇ ਪ੍ਰੋਜੈਕਟ ਦੇ ਨਾਲ ਕਬੂਤਰ ਦੀ ਤੰਦਰੁਸਤੀ ਵੀ ਜ਼ਰੂਰੀ ਹੈ। ਚਲੋ ਆਪਾਂ ਮੁੜ ਕੇ ਸੁਪਰਾ ਪਿਲਸ ਬਾਰੇ ਹੀ ਗੱਲ ਕਰਦੇ ਹਾਂ। ਇੱਕ ਵਾਰ ਜ਼ਰੂਰ ਮੇਰਾ ਭਰਾ ਵਰਤ ਕੇ ਦੇਖੋ, ਬਹੁਤ ਹੀ ਤਕੜਾ ਰਿਜਲਟ ਹੈ ਇਹਦਾ। ਕਬੂਤਰਬਾਜੀ ਦੇ ਜਿਹੜੇ ਪ੍ਰੋਜੈਕਟ ਨੇ, ਕਬੂਤਰਾਂ ਦੀ ਉਡਾਨ ਵਧਾਉਣ ਵਾਲੇ ਪ੍ਰੋਜੈਕਟ, ਕਬੂਤਰਾਂ ਦੀ ਪਰਫਾਰਮੈਂਸ, ਕਬੂਤਰਾਂ ਦੀ ਉਡਾਨ ਦੇ ਵਿੱਚ ਵਾਧਾ ਕਰਨ ਵਾਲੇ ਜਿਹੜੇ ਐਨਰਜੀ ਵਾਲੇ ਪ੍ਰੋਜੈਕਟ ਨੇ, ਉਹਨਾਂ ਪ੍ਰੋਜੈਕਟਾਂ ਦੇ ਵਿੱਚ, ਮੇਨ ਪ੍ਰੋਜੈਕਟਾਂ ਦੇ ਵਿੱਚ ਸੁਪਰਾ ਪਿਲਸ ਆਉਂਦੀ ਹੈ ਜੀ। ਇਹ ਜਿਹੜੇ ਕਬੂਤਰ ਦੀ ਉਡਾਨ ਨੂੰ ਵਧਾਉਣ ਵਾਲੇ ਪ੍ਰੋਜੈਕਟ ਤਿਆਰ ਕਰੇ ਗਏ ਨੇ, ਗੋਰਿਆਂ ਨੇ ਤਿਆਰ ਕਰੇ ਨੇ, ਗੋਰਿਆਂ ਵੱਲੋਂ ਤਿਆਰ ਕਰੇ ਹੋਏ ਜਿਹੜੇ ਪ੍ਰੋਜੈਕਟ ਨੇ, ਮੇਨ ਪ੍ਰੋਜੈਕਟ, ਕਬੂਤਰ ਦੀ ਉਡਾਨ ਵਧਾਉਣ ਵਾਲੇ ਪ੍ਰੋਜੈਕਟ, ਉਹਨਾਂ ਪ੍ਰੋਜੈਕਟਾਂ ਦੇ ਵਿੱਚੋਂ ਪਹਿਲੇ ਪੰਜ ਸੱਤ ਪ੍ਰੋਜੈਕਟਾਂ ਦੇ ਵਿੱਚ ਸੁਪਰਾ ਪਿਲਸ ਗੋਲੀ ਦਾ ਨਾਮ ਆਉਂਦਾ ਇਸ ਗੋਲੀ ਦਾ। ਇਹ ਗੋਲੀ ਆਪਣੇ ਜਿਹੜੇ ਇੰਡੀਆ ਵਾਲੇ ਭਰਾ ਹੋ ਤੁਸੀਂ ਜ਼ਰੂਰ ਵੀਰੇ ਵਰਤ ਕੇ ਦੇਖਿਓ, ਸੌ ਦੇ ਵਿੱਚੋਂ ਨੜਿਨਵੇਂ ਪਰਸੈਂਟ ਰਿਜਲਟ ਤੁਹਾਨੂੰ ਦੇਖਣ ਨੂੰ ਮਿਲੂ, ਕਬੂਤਰ ਤੁਹਾਡਾ ਬਹੁਤ ਵਧੀਆ ਪਰਫਾਰਮੈਂਸ ਕਰੂ।